ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਕਹਿ ਸਕਦੇ ਹੋ, ਬਸਟ ਕੀਤਾ ਹੈ। ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ 'ਚ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਮੁਹਿੰਮ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦਿਆਂ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ ਦੋ ਹਜ਼ਾਰ ਦੋ ਸੌ ਨੌਂ ਅਪਰਾਧੀ ਗ੍ਰਿਫਤਾਰ ਕੀਤੇ ਹਨ। ਇਸ ਤੋਂ ਇਲਾਵਾ ਪੁਲਿਸ ਨੇ ਇੱਕੀ ਵੱਡੇ ਗੈਂਗਸਟਰਾਂ ਖਿਲਾਫ ਕਾਰਵਾਈ ਕੀਤੀ ਹੈ, ਜਦੋਂ ਕਿ ਅੱਠ ਸੌ ਪੱਚੀ ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। ਇੰਨਾ ਹੀ ਨਹੀਂ, ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਅਠਾਹਠ ਹਥਿਆਰ ਤੇ ਪੰਜ ਸੌ ਇੱਕ ਵਾਹਨ ਵੀ ਬਰਾਮਦ ਕੀਤੇ ਹਨ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ, ਐਸਟੀਐਫ ਪਹਿਲਾਂ ਹੀ ਮੌਜੂਦ ਸੀ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਇਸ ਸਮੇਂ ਅਸੀਂ ਘੱਗਰ ਦੇ ਉੱਪਰ ਹਾਂ, ਜਿੱਥੇ ਰਾਤ ਦਾ ਸਮਾਂ ਹੈਗਾ। ਤੁਹਾਨੂੰ ਦੱਸ ਦਈਏ ਕਿ ਘੱਗਰ ਬੀਤੇ ਦਿਨ ਤੋਂ ਹੀ ਲਗਾਤਾਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈਗਾ। ਇੱਥੇ ਇੱਕ ਪਾਸੇ ਘੱਗਰ ਹੈਗਾ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਘੁਮਾਦਾਰ ਜਿੱਥੇ ਮੋੜ ਪੈਂਦਾ ਹੈਗਾ, ਉੱਥੇ ਬਿਲਕੁਲ ਜਿਹੜਾ ਇੱਕ ਖਤਰਾ ਜਿਹੜਾ ਬਣਿਆ ਹੋਇਆ, ਕਿਉਂਕਿ ਇੱਥੋਂ ਜਿਹੜਾ ਘੱਗਰ ਹੈਗਾ ਉਹ ਹਰ ਸਾਲ ਕੁਝ ਹੀ ਦੂਰੀ ਤੋਂ ਟੁੱਟ ਜਾਂਦਾ ਹੈਗਾ ਤੇ ਵੱਡਾ ਪਾੜ ਪੈਣ ਕਰਕੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੇ ਵੱਡਾ ਨੁਕਸਾਨ ਹੋਇਆ ਸੀ। ਪਰ ਇੱਕ ਪਾਸੇ ਇਹ ਤੁਹਾਨੂੰ ਲੋਕਾਂ ਦੀ ਤਸਵੀਰ ਦਿਖਾਉਂਦੇ ਆ, ਜਿਹੜੇ ਆਪਣੀ ਜਿਹੜਾ ਜ਼ਮੀਨਾਂ, ਆਪਣੀਆਂ ਫਸਲਾਂ ਨੂੰ ਬਚਾਉਣ ਦੇ ਲਈ ਇੱਥੇ ਘੱਗਰ ਦੀ ਰਾਖੀ ਕਰ ਰਹੇ ਨੇ। ਇਹ ਤਸਵੀਰ ਤੁਸੀਂ ਇੱਕ ਪਹਿਲਾਂ ਦੇਖੋ ਕਿ ਪ੍ਰੋਪਰ ਜਿਹੜਾ ਇੱਥੇ ਇੱਕ ਰਸੋਈ ਦਾ ਇੰਤਜ਼ਾਮ ਕੀਤਾ ਹੋਇਆ। ਘੱਗਰ ਦਾ ਜਿਹੜਾ ਪਟਰੀ ਹੈ, ਜਿਹੜਾ ਕਿਨਾਰਾ ਹੈਗਾ, ਉਸ ਦੇ ਉੱਪਰ ਵੱਡੇ ਪੱਧਰ ਤੇ ਜਿਹੜਾ ਖਾਣ ਪੀਣ ਦਾ ਇੰਤਜ਼ਾਮ ਹੈ, ਲੰਗਰ ਦਾ ਇੰਤਜ਼ਾਮ ਇੱਥੇ ਕੀਤਾ ਗਿਆ ਹੈਗਾ। ਪਰ ਇਹ ਕੀਤਾ ਕਿਹਦੇ ਵੱਲੋਂ ਗਿਆ ਹੈਗਾ? ਇੱਥੋਂ ਜੇ ਗੱਲ ਕੀਤੀ ਜਾਵੇ ਤਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਜਿਹੜੇ ਪਿੰਡ ਪੈਂਦੇ ਨੇ, ਉਹਨਾਂ ਨੂੰ ਵੱਡਾ ਨੁਕਸਾਨ ਹਰ ਸਾਲ ਘੱਗਰ ਕਰਦਾ ਜਦੋਂ ਇੱਥੋਂ ਟੁੱਟ ਜਾਂਦੇ ਨੇ ਕਿਨਾਰੇ। ਤਾਂ ਉੱਥੋਂ ਹੁਣ ਲੋਕ ਪਹੁੰਚੇ ਨੇ, ਉੱਥੋਂ ਦੇ ਸਰਪੰਚ ਸਾਡੇ ਨਾਲ ਨੇ। ਸਰਪੰਚ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ, ਪਿੰਡ ਫੂਲਦ ਹੈ ਜੀ, ਮੌਜੂਦਾ ਸਰਪੰਚ ਹਾਂ ਤੇ ਮੈਂ ਸਾਰੇ ਪਿੰਡ ਵਾਸੀਆਂ ਦਾ, ਇਲਾਕਾ ਵਾਸੀਆਂ ਦਾ, ਸਭ ਦਾ ਧੰਨਵਾਦ ਕਰਨਾ ਚਾਹੁੰਦਾ।
ਹੂੰ। ਹੂੰ ਹੂੰ। ਹੂੰ।
ਸਭ ਦਾ ਸਹਿਯੋਗ ਮਿਲ ਰਿਹਾ ਹੈ ਤੇ ਪ੍ਰਸ਼ਾਸਨ ਵੱਲੋਂ ਵੀ ਪੂਰਾ ਸਹਿਯੋਗ ਮਿਲ ਰਿਹਾ ਹੈ ਤੇ ਇਹ ਅਸੀਂ ਲੜਾਈ ਜਿੱਤ ਲਵਾਂਗੇ।
ਹੂੰ। ਹੂੰ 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 ਤਾਂ ਕਿਵੇਂ ਲੱਗਦਾ ਕਿ ਹੁਣ ਸਾਰੇ ਪਿੰਡਾਂ ਦੇ ਲੋਕ, ਕਿਉਂਕਿ ਜਦੋਂ ਫੂਲਦ ਦੇ ਵਿੱਚ ਵੱਡਾ ਨੁਕਸਾਨ ਹੋਇਆ, ਜਦੋਂ ਇੱਥੋਂ ਕੁਝ ਹੀ ਦੂਰੀ ਤੇ ਅਸੀਂ ਦੇਖਿਆ ਕਿ ਸੌ ਮੀਟਰ ਚੌੜਾ ਜਿਹੜਾ ਪਨਪਾੜ ਹੈ ਪੈ ਗਿਆ ਸੀਗਾ, ਤਾਂ ਵੱਡਾ ਨੁਕਸਾਨ ਫੂਲਦ ਪਿੰਡ ਦਾ ਹੋਇਆ ਸੀਗਾ, ਤਾਂ ਹੁਣ ਉਸੇ ਡਰ ਨੂੰ ਲੈ ਕੇ ਰਾਤ ਨੂੰ ਜਿਹੜਾ ਠੀਕਰੀ ਪਹਿਰਾ ਲਾ ਰਹੇ ਹੋ?
ਹਾਂ, ਜੁੜ ਜਾ। ਹਾਂ ਹਾਂਜੀ, ਇਹ ਦਿਨ ਰਾਤ ਦਾ ਚੱਲਦਾ ਹੈ ਤੇ ਕਈ ਦਿਨਾਂ ਤੋਂ ਚੱਲ ਰਿਹਾ ਹੈ ਤੇ ਹਰ ਇੱਕ ਇਲਾਕਾ ਨਿਵਾਸੀ, ਪਿੰਡ ਵਾਸੀ ਸਾਰੇ ਸਹਿਯੋਗ ਦੇਣ ਲੱਗ ਰਹੇ ਨੇ।
ਹੂੰ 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 ਹੂੰ। ਬਿਲਕੁਲ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਬੈਟਰੀਆਂ ਫੜੀਆਂ ਹੋਈਆਂ ਨੇ। ਪ੍ਰੋਪਰ ਇੱਥੋਂ ਇੱਕ ਜਿਹੜਾ ਠੀਕਰੀ ਪਹਿਰੇ ਦਾ ਅ, ਜਿਹੜੀ ਪ੍ਰੋਪਰ ਜਿਹੜੀ ਅ, ਬ- ਨਿਯਮ ਬਣਾਏ ਹੋਏ ਨੇਗੇ ਕਿ ਕਿਲੋਮੀਟਰ ਤੋਂ ਲੈ ਕੇ ਕਿਲੋਮੀਟਰ ਤੇ ਕਿ ਇੱਕ ਜਾਂ ਦੋ ਬੰਦੇ ਅ, ਲਗਾਤਾਰ ਤੁਰਦੇ ਫਿਰਦੇ ਕਿਨਾਰੇ ਦੇ ਉੱਪਰ ਰਹਿੰਦੇ ਨੇ। ਬਾਕੀ ਜਾਣਕਾਰੀ ਸਾਨੂੰ ਅਸੀਂ ਲੋਕਾਂ ਤੋਂ ਲੈਣੇ। ਬਾਈ ਜੀ, ਕੀ ਨਾਮ ਹੈ ਆਪਣਾ?
ਲਾਭ ਸਿੰਘ ਹੈ ਜੀ।
ਲਾਭ ਸਿੰਘ ਜੀ, ਕਿਹੜਾ ਪਿੰਡ ਹੈਗਾ?
ਪੂਰਨ ਮਾਜਰਾ ਜੀ, ਹਰਿਆਣਾ।
ਹਾਂ, ਠੀਕ ਹੈ, ਹਰਿਆਣੇ ਤੋਂ ਤੁਸੀਂ ਇੱਥੇ ਆਏ ਹੋਏ ਹੋਗੇ।
ਹਾਂਜੀ ਹਾਂ, ਹਾਂ ਹਰਿਆਣੇ ਤੋਂ ਜੀ।
ਅੱਛਾ, ਤੁਹਾਡੀ ਵੀ ਟਰਾਲੀ ਲਗਾਈ ਹੋਈ ਹੈ ਇੱਥੇ?
ਹਾਂ, ਇਹ ਟਰਾਲੀ ਪੂਰਨ ਮਾਜਰੇ ਦੀ ਹੈ ਜੀ।
ਠੀਕ ਹੈ, ਤਾਂ ਕਿਸ ਤਰ੍ਹਾਂ ਤੁਸੀਂ ਇੱਥੇ ਪਹਿਰਾ ਦੇ ਰਹੇ ਹੋ, ਕਿਸ ਤਰ੍ਹਾਂ ਤੁਹਾਡਾ ਜਿਹੜਾ ਸਾਰਾ ਨਿਯਮ ਨੇ ਤੁਹਾਡੇ ਪਹਿਰੇ ਦੇ, ਕਿਸ ਤਰ੍ਹਾਂ ਠੀਕਰੀ ਪਹਿਰਾ ਲਾ ਕੇ ਕਿਨਾਰੇ ਦੀ ਜਿਹੜੀ ਰਾਖੀ ਕਰ ਰਹੇ ਹੋ ਤੁਸੀਂ?
ਹਾਂਜੀ ਹਾਂ। ਰਾਖੀ ਜੀ ਅਸੀਂ ਪਹਿਲੇ ਦਿਨ ਤੀਹ ਬੰਦੇ ਆਏ ਜੀ, ਅੱਜ ਤੋਂ ਪੰਜ ਦਿਨ ਪਹਿਲਾਂ।
ਹੂੰ
ਤੀਹ ਬੰਦੇ ਅਸੀਂ ਪੰਜ ਪੰਜ ਦੀ ਟੋਲੀ ਬਣਾਈ ਹੋਈ ਹੈ ਜੀ।
ਹੂੰ
ਹਰੇਕ ਇੱਕ ਕਿਲੋਮੀਟਰ ਤੇ ਪੰਜ ਬੰਦੇ ਬਿਠਾਏ ਹੋਏ ਨੇ ਜੀ ਅਸੀਂ, ਤੇ ਉਹ ਇੱਕ ਕਿਲੋਮੀਟਰ ਨੂੰ ਕਵਰ ਕਰਦੇ ਨੇ ਜੀ, ਤੇ ਇੱਧਰ ਤੋਂ ਇੱਧਰ, ਇੱਧਰ ਤੋਂ ਇੱਧਰ।
ਹੂੰ ਹੂੰ ਹੂੰ
ਬਾਕੀ ਦਿਨ 'ਚ ਇੱਥੇ ਦੋ ਢਾਈ ਤਿੰਨ ਸੌ ਬੰਦਾ, ਕੋਈ ਨੜੈਲ, ਮਾਮੂਪੁਰ, ਨ- ਆਪਣਾ ਕਾਸੇਪੁਰ, ਉਦੇਪੁਰ, ਇਹ ਆਉਂਦੇ ਨੇ ਜੀ ਵੀਹ ਪੱਚੀ ਕਿਲੋਮੀਟਰ ਹਰਿਆਣੇ ਚੋਂ ਜੀ।
ਹੂੰ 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 ਠੀਕ ਹੈ, ਤਾਂ ਤੁਸੀਂ ਹਰਿਆਣੇ ਤੋਂ ਪੰਜਾਬ ਦੇ ਵਿੱਚ ਆ ਕੇ ਇਸ ਲਈ ਰਾਖੀ ਕਰ ਰਹੇ ਹੋ ਤਾਂ ਜੋ ਜੇ ਘੱਗਰ ਟੁੱਟਦਾ ਤਾਂ ਤੁਹਾਡੀ ਫਸਲ ਦਾ ਨੁਕਸਾਨ ਹੁੰਦਾ, ਜੇ ਤੁਹਾਡਾ ਨੁਕਸਾਨ ਜ਼ਿਆਦਾ ਹੈ।
ਹਾਂਜੀ ਹਾਂ। ਸਾਡਾ ਨੁਕਸਾਨ ਜ਼ਿਆਦਾ ਹੈ ਜੀ। ਹਾਂ, ਸਾਡਾ ਨੁਕਸਾਨ ਜ਼ਿਆਦਾ।
ਹੂੰ
ਇਹ ਪਾਣੀ ਜੀ ਰਾਣੀਆਂ ਤੱਕ ਪਹੁੰਚਦਾ ਜੀ, ਫਤਿਹਾਬਾਦ ਹੋ ਕੇ ਰਾਣੀਆਂ ਤੱਕ ਜੀ।
ਹੂੰ ਅੱਛਾ, ਤਾਂ ਕਰਕੇ ਤੁਹਾਨੂੰ ਜਦੋਂ ਇੱਥੋਂ ਕ- ਕਿਨਾਰਾ ਟੁੱਟ ਜਾਂਦਾ ਹੈਗਾ ਤਾਂ ਸਿਰਸੇ ਤੱਕ, ਰਾਣੀਆਂ ਤੱਕ ਇਸ ਦੀ ਮਾਰ ਜਿਹੜੀ ਦਿਖਦੀ ਹੈ।
ਹਾਂਜੀ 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 ਹਾਂ, ਹਾਂਜੀ ਹਾਂ, ਇਹਦੀ ਮਾਰ ਹੈ ਜੀ। ਹਾਂਜੀ ਹਾਂ।
ਹੂੰ ਤਾਂ ਫਿਰ ਹੁਣ ਰਾਤ ਨੂੰ ਕਿਸ ਤਰ੍ਹਾਂ, ਕਿਉਂਕਿ ਘਰਾਂ ਦੇ ਵਿੱਚ ਵੀ ਅ, ਜਿਹੜਾ ਲੋੜ ਪੈਂਦੀ ਹੈਗੀ, ਘਰਾਂ 'ਚ ਕਿਵੇਂ ਫਿਰ ਰਖਵਾਲੀ ਦੇ ਲਈ ਲੋੜ ਪੈਂਦੀ ਹੋਊਗੀ ਬੰਦਿਆਂ ਦੀ, ਤਾਂ ਹੁਣ ਤੁਸੀਂ ਸਾਰੇ ਇੱਥੇ ਪਹੁੰਚੇ ਹੋਏ ਹੋਗੇ।
ਐ ਜੀ ਦੇਖੋ, ਰਲ ਮਿਲ ਕੇ ਕਰੀ ਜਾਂਦੇ ਨੇ ਜੀ। ਜਿਵੇਂ ਤੀਹ ਬੰਦੇ ਇੱਥੇ ਆ ਰਹੇ ਨੇ, ਪਿੰਡ 'ਚ ਸੌ ਡੇਢ ਸੌ ਘਰ ਹੁੰਦਾ ਜੀ, ਇਹ ਰਲ ਮਿਲ ਕੇ ਵੀ ਸਾਰੇ ਤਕਰੀਬਨ ਸਹਿਯੋਗ ਦੇ ਰਹੇ ਨੇ ਜੀ।
ਹੂੰ ਹੂੰ ਬਾਈ ਜੀ, ਲੋਕਲ ਲੋਕਾਂ ਦਾ ਇੱਥੋਂ ਤੁਹਾਨੂੰ ਸਪੋਰਟ ਮਿਲ ਰਹੀ ਹੈਗੀ?
ਸਾਨੂੰ ਪੂਰੀ ਸਪੋਰਟ ਮਿਲ ਰਹੀ ਹੈ ਜੀ ਲੋਕਲ ਲੋਕਾਂ ਦੀ।
ਹੂੰ ਸਾਹਿਬ ਵੱਲੋਂ ਬਹੁਤ ਸਪੋਰਟ ਹੈ।
ਸਾਡੇ ਨਾਲ ਸਰਪੰਚ ਸਾਹਿਬ ਖੜੇ ਨੇ ਜੀ, ਇਹਨਾਂ ਵੱਲੋਂ ਸਾਨੂੰ ਪੂਰੀ ਸਪੋਰਟ ਮਿਲ ਰਹੀ ਹੈ ਜੀ।
ਹੂੰ ਹੂੰ ਤਾਂ ਇੱਥੇ ਲੋਕਲ ਤੌਰ ਤੇ ਤੁਸੀਂ ਇਹਨਾਂ ਦਾ ਜਿਹੜਾ ਲੰਗਰ ਵਗੈਰਾ ਦਾ ਪ੍ਰਬੰਧ ਤੁਹਾਡੇ ਵੱਲੋਂ
ਹਾਂਜੀ ਹਾਂਜੀ ਹਾਂਜੀ
ਹਾਂਜੀ
ਕੀਤਾ ਜਾਂਦਾ ਹੈਗਾ?
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ, ਪੂਰਾ ਪੂਰਾ ਸਹਿਯੋਗ ਮਿਲ ਰਿਹਾ ਜੀ।
ਹੂੰ
ਪੂਰਾ ਸਹਿਯੋਗ ਪਿੰਡ ਵਾਸੀ ਵੀ ਕਰ ਰਹੇ ਨੇ ਜੀ ਤੇ ਪ੍ਰਸ਼ਾਸਨ ਵੀ ਕਰ ਰਿਹਾ ਹੈ ਤੇ ਮੇਰੇ ਇਲਾਕੇ ਦੇ ਨ- ਅ, ਇੱਕ ਕਾਲ ਤੇ ਮੈਂ ਇੱਕ ਪਾੜ ਪਿਆ ਸੀ, ਉਹਦੇ ਤੇ ਇੱਕ ਕਾਲ ਦਿੱਤੀ ਕਿ ਵੀ ਸਾਰੇ ਜਣੇ ਆ ਜਾਓ, ਤਾਂ ਸਾਰੇ ਜਣੇ ਪਹੁੰਚ ਗਏ।
ਹੂੰ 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 ਤਾਂ ਜਿਹੜਾ ਠੀਕਰੀ ਪਹਿਰਾ ਹੈਗਾ, ਇਹ ਇਸ ਲਈ ਦਿੱਤਾ ਜਾ ਰਿਹਾ ਕਿ ਜੇ ਕੋਈ ਹਾਲਾਤ ਇਸ ਤਰ੍ਹਾਂ ਦੇ ਬਣ ਜਾਣ ਤਾਂ ਮੌਕੇ ਦੀ ਮੌਕੇ ਉਸ ਨੂੰ ਬੰਦ ਕਰ ਦਿੱਤਾ ਜਾਵੇ।
ਕੋਈ ਖੱਡ ਨਾ, ਹਾਂ ਹਾਂ, ਮਸ਼ੀਨਰੀ ਦਾ ਪ੍ਰਬੰਧ ਹੈਗਾ ਸਾਡੇ ਲਵੇ।
ਅੱਛਾ, ਮਸ਼ੀਨਰੀ ਦਾ ਪ੍ਰਬੰਧ ਤੁਹਾਡੇ ਕੋਲ ਹੈਗਾ ਗਾ।
ਹਾਂ, ਬਸ ਰਾਖੀ ਰੱਖਣੀ ਹੈ, ਰਾਖੀ।
ਠੀਕ ਹੈ, ਕਿ ਇਹ ਨਾ ਹੋਵੇ ਵੀ ਰਾਤ ਬੀਤ ਜਾਵੇ ਤੇ ਸਵੇਰ ਨੂੰ ਉਹ ਪਾੜ ਜਿਹੜਾ ਚੌੜਾ ਹੋ ਜਾਵੇ ਤੇ ਹਾਂ, ਠੀਕ ਹੈ।
ਹਾਂ, ਖੱਡ ਖੁੱਲ ਜੇ, ਹਾਂ, ਘੰਟਿਆਂ ਦੇ ਹਿਸਾਬ ਨਾਲ ਖੁੱਲ ਜਾਂਦਾ ਹੈ। ਹਾਂ,
ਤਾਂ ਹੁਣ ਕਿੰਨੇ ਕੁ ਟਰੈਕਟਰ ਇੱਥੇ ਲਗਾਏ ਹੋਏ ਨੇ, ਪੋਕਲੇਨ ਮਸ਼ੀਨਾਂ ਤੁਸੀਂ ਜੇਸੀਬੀਆਂ ਲਗਾਈਆਂ ਹੋਈਆਂ ਨੇ?
ਜੇਸੀਬੀਆਂ ਸਾਡੇ ਲਵੇ ਦੋ ਜੇਸੀਬੀਆਂ ਉਪਲਬਧ ਨੇ ਜੀ, ਤੇ ਤਿੰਨ ਚਾਰ ਟਰੈਕਟਰ ਨੇ, ਤੇ ਇੱਕ ਆਵਾਜ਼ ਤੇ ਹੀ ਸਾਰਾ ਪਿੰਡ ਟਰੈਕਟਰ ਕੱਢਣ ਨੂੰ ਤਿਆਰ ਹੈ ਜੀ, ਲੋੜ ਪੈ ਜੇ।
ਹੂੰ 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 ਠੀਕ ਹੈ। ਤਾਂ ਇਸ ਸਮੇਂ ਅਸੀਂ ਇਸ ਜਗ੍ਹਾ ਦੇ ਉੱਪਰ ਖੜੇ ਹਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਰਾਤ ਦਾ ਸਮਾਂ ਹੈਗਾ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਖੜੇ ਨੇ ਤੇ ਇੱਕ ਪਾਸੇ ਘੱਗਰ ਹੈ ਜਿਹੜਾ ਉਹ ਡਰਾ ਰਿਹਾ ਹੈਗਾ, ਕਿਉਂਕਿ ਲਗਾਤਾਰ ਜਦੋਂ ਇੱਥੇ ਪਾਣੀ ਛੱਲਾਂ ਮਾਰਦਾ ਆਉਂਦਾ ਹੈਗਾ ਤਾਂ ਕਿਸਾਨਾਂ ਨੂੰ ਡਰ ਬਣਿਆ ਹੋਇਆ ਹੈਗਾ, ਕਿਉਂਕਿ ਲਗਾਤਾਰ ਘੱਗਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈਗਾ ਇੱਥੇ।
ਠੀਕ ਹੈ।
ਪਰ ਇਹਨਾਂ ਨੇ ਆਪਣੀ ਇਹ ਟਰਾਲੀ ਲਗਾ ਕੇ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਹੈਗਾ, ਰਹਿਣ ਦਾ ਪ੍ਰਬੰਧ, ਕਿਉਂਕਿ ਲਗਾਤਾਰ ਮੀਂਹ ਹੈ ਜਿਹੜਾ ਪੰਜਾਬ 'ਚ ਪੈ ਰਿਹਾ, ਤਾਂ ਜੇ ਜਦੋਂ ਮੀਂਹ ਆਉਂਦਾ ਹੈਗਾ ਤਾਂ ਇੱਥੇ ਸਾਰੇ ਜਿਹੜੇ ਪਹਿਰੇ ਵਾਲੇ ਨੇਗੇ ਉਹ ਇੱਥੇ ਇਕੱਠੇ ਹੋ ਜਾਂਦੇ ਨੇ ਤਾਂ ਜੋ ਜਿਹੜਾ ਘੱਗਰ ਨੂੰ ਜਿਹੜਾ ਟੁੱਟਣ ਤੋਂ ਬਚਾਇਆ ਜਾ ਸਕੇ। ਤਾਂ ਕਿਤੇ ਨਾ ਕਿਤੇ ਠੀਕਰੀ ਪਹਿਰੇ ਨੇ ਜਿਹੜੇ ਉਹ ਲਗਾਤਾਰ ਘੱਗਰ ਤੇ ਦਿੱਤੇ ਜਾ ਰਹੇ ਨੇ, ਕਿਉਂਕਿ ਆਉਣ ਵਾਲੇ ਜਿਹੜੇ ਕੁਝ ਘੰਟੇ ਨੇ ਉਹ ਖਤਰੇ ਦੇ ਜਿਹੜੇ ਦਿਖਾਈ ਦੇ ਰਹੇ ਨੇਗੇ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ। ਇਸ ਸਮੇਂ ਅਸੀਂ ਘੱਗਰ ਦੇ ਉੱਪਰ ਹਾਂ ਜਿੱਥੇ ਰਾਤ ਦਾ ਸਮਾਂ ਹੈਗਾ। ਤੁਹਾਨੂੰ ਦੱਸ ਦਈਏ ਕਿ ਘੱਗਰ ਬੀਤੇ ਦਿਨ ਤੋਂ ਹੀ ਲਗਾਤਾਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈਗਾ। ਇੱਥੇ ਇੱਕ ਪਾਸੇ ਘੱਗਰ ਹੈਗਾ ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਘੁਮਾਦਾਰ ਜਿੱਥੇ ਮੋੜ ਪੈਂਦਾ ਹੈਗਾ ਉੱਥੇ ਬਿਲਕੁਲ ਜਿਹੜਾ ਇੱਕ ਖਤਰਾ ਜਿਹੜਾ ਬਣਿਆ ਹੋਇਆ, ਕਿਉਂਕਿ ਇੱਥੋਂ ਜਿਹੜਾ ਘੱਗਰ ਹੈਗਾ ਉਹ ਹਰ ਸਾਲ ਕੁਝ ਹੀ ਦੂਰੀ ਤੋਂ ਟੁੱਟ ਜਾਂਦਾ ਹੈਗਾ ਤੇ ਵੱਡਾ ਪਾੜ ਪੈਣ ਕਰਕੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਥੇ ਵੱਡਾ ਨੁਕਸਾਨ ਹੋਇਆ ਸੀ। ਪਰ ਇੱਕ ਪਾਸੇ ਇਹ ਤੁਹਾਨੂੰ ਲੋਕਾਂ ਦੀ ਤਸਵੀਰ ਦਿਖਾਉਂਦੇ ਆ ਜਿਹੜੇ ਆਪਣੀ ਜਿਹੜਾ ਜ਼ਮੀਨਾਂ, ਆਪਣੀਆਂ ਫਸਲਾਂ ਨੂੰ ਬਚਾਉਣ ਦੇ ਲਈ ਇੱਥੇ ਘੱਗਰ ਦੀ ਰਾਖੀ ਕਰ ਰਹੇ ਨੇ। ਇਹ ਤਸਵੀਰ ਤੁਸੀਂ ਇੱਕ ਪਹਿਲਾਂ ਦੇਖੋ ਕਿ ਪ੍ਰੋਪਰ ਜਿਹੜਾ ਇੱਥੇ ਇੱਕ ਰਸੋਈ ਦਾ ਇੰਤਜ਼ਾਮ ਕੀਤਾ ਹੋਇਆ ਹੈ, ਘੱਗਰ ਦਾ ਜਿਹੜਾ ਪਟਰੀ ਹੈ, ਜਿਹੜਾ ਕਿਨਾਰਾ ਹੈਗਾ ਉਸ ਦੇ ਉੱਪਰ ਵੱਡੇ ਪੱਧਰ ਤੇ ਜਿਹੜਾ ਖਾਣ ਪੀਣ ਦਾ ਇੰਤਜ਼ਾਮ ਹੈ, ਲੰਗਰ ਦਾ ਇੰਤਜ਼ਾਮ ਇੱਥੇ ਕੀਤਾ ਗਿਆ ਹੈਗਾ। ਪਰ ਇਹ ਕੀਤਾ ਕਿਹਦੇ ਵੱਲੋਂ ਗਿਆ ਹੈਗਾ? ਇੱਥੋਂ ਜੇ ਗੱਲ ਕੀਤੀ ਜਾਵੇ ਤਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਜਿਹੜੇ ਪਿੰਡ ਪੈਂਦੇ ਨੇ ਉਹਨਾਂ ਨੂੰ ਵੱਡਾ ਨੁਕਸਾਨ ਹਰ ਸਾਲ ਘੱਗਰ ਕਰਦਾ ਜਦੋਂ ਇੱਥੋਂ ਟੁੱਟ ਜਾਂਦੇ ਨੇ ਕਿਨਾਰੇ। ਤਾਂ ਉੱਥੋਂ ਹੁਣ ਲੋਕ ਪਹੁੰਚੇ ਨੇ, ਉੱਥੋਂ ਦੇ ਸਰਪੰਚ ਸਾਡੇ ਨਾਲ ਨੇ। ਸਰਪੰਚ ਸਾਹਿਬ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ, ਪਿੰਡ ਫੂਲਦ ਹੈ ਜੀ, ਮੌਜੂਦਾ ਸਰਪੰਚ ਹਾਂ, ਤੇ ਮੈਂ ਸਾਰੇ ਪਿੰਡ ਵਾਸੀਆਂ ਦਾ, ਇਲਾਕਾ ਵਾਸੀਆਂ ਦਾ, ਸਭ ਦਾ ਧੰਨਵਾਦ ਕਰਨਾ ਚਾਹੁੰਦਾ।
ਹੂੰ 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 ਹੂੰ
ਸਭ ਦਾ ਸਹਿਯੋਗ ਮਿਲ ਰਿਹਾ ਹੈ ਤੇ ਪ੍ਰਸ਼ਾਸਨ ਵੱਲੋਂ ਵੀ ਪੂਰਾ ਸਹਿਯੋਗ ਮਿਲ ਰਿਹਾ ਹੈ, ਤੇ ਇਹ ਅਸੀਂ ਲੜਾਈ ਜਿੱਤ ਲਵਾਂਗੇ।
ਹੂੰ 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 ਤਾਂ ਕਿਵੇਂ ਲੱਗਦਾ ਕਿ ਹੁਣ ਸਾਰੇ ਪਿੰਡਾਂ ਦੇ ਲੋਕ, ਕਿਉਂਕਿ ਜਦੋਂ ਫੂਲਦ ਦੇ ਵਿੱਚ ਵੱਡਾ ਨੁਕਸਾਨ ਹੋਇਆ, ਜਦੋਂ ਇੱਥੋਂ ਕੁਝ ਹੀ ਦੂਰੀ ਤੇ ਅਸੀਂ ਦੇਖਿਆ ਕਿ ਸੌ ਮੀਟਰ ਚੌੜਾ ਜਿਹੜਾ ਪਨਪਾੜ ਪੈ ਗਿਆ ਸੀਗਾ, ਤਾਂ ਵੱਡਾ ਨੁਕਸਾਨ ਫੂਲਦ ਪਿੰਡ ਦਾ ਹੋਇਆ ਸੀਗਾ, ਤਾਂ ਹੁਣ ਉਸੇ ਡਰ ਨੂੰ ਲੈ ਕੇ ਰਾਤ ਨੂੰ ਜਿਹੜਾ ਠੀਕਰੀ ਪਹਿਰਾ ਲਾ ਰਹੇ ਹੋ?
ਹਾਂ, ਜੁੜ ਜ ਹਾਂ ਹਾਂਜੀ, ਇਹ ਦਿਨ ਰਾਤ ਦਾ ਚੱਲਦਾ ਤੇ ਕਈ ਦਿਨਾਂ ਤੋਂ ਚੱਲ ਰਿਹਾ, ਤੇ ਹਰ ਇੱਕ ਇਲਾਕਾ ਨਿਵਾਸੀ, ਪਿੰਡ ਵਾਸੀ ਸਾਰੇ ਸਹਿਯੋਗ ਦੇਣ ਲੱਗ ਰਹੇ ਨੇ।
ਹੂੰ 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 ਬਿਲਕੁਲ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਬੈਟਰੀਆਂ ਫੜੀਆਂ ਹੋਈਆਂ ਨੇ। ਪ੍ਰੋਪਰ ਇੱਥੋਂ ਇੱਕ ਜਿਹੜਾ ਠੀਕਰੀ ਪਹਿਰੇ ਦਾ ਜਿਹੜੀ ਪ੍ਰੋਪਰ ਜਿਹੜੀ ਨਿਯਮ ਬਣਾਏ ਹੋਏ ਨੇਗੇ ਕਿ ਕਿਲੋਮੀਟਰ ਤੋਂ ਲੈ ਕੇ ਕਿਲੋਮੀਟਰ ਤੇ ਕਿ ਇੱਕ ਜਾਂ ਦੋ ਬੰਦੇ ਲਗਾਤਾਰ ਤੁਰਦੇ ਫਿਰਦੇ ਕਿਨਾਰੇ ਦੇ ਉੱਪਰ ਰਹਿੰਦੇ ਨੇ। ਬਾਕੀ ਜਾਣਕਾਰੀ ਸਾਨੂੰ ਅਸੀਂ ਲੋਕਾਂ ਤੋਂ ਲੈਣੇ। ਬਾਈ ਜੀ, ਕੀ ਨਾਮ ਹੈ ਆਪਣਾ?
ਲਾਭ ਸਿੰਘ ਹੈ ਜੀ।
ਲਾਭ ਸਿੰਘ ਜੀ, ਕਿਹੜਾ ਪਿੰਡ ਹੈਗਾ?
ਪੂਰਨ ਮਾਜਰਾ ਜੀ, ਹਰਿਆਣਾ।
ਹਾਂ, ਠੀਕ ਹੈ, ਹਰਿਆਣੇ ਤੋਂ ਤੁਸੀਂ ਇੱਥੇ ਆਏ ਹੋਏ ਹੋਗੇ।
ਹਾਂਜੀ ਹਾਂ, ਹਾਂ ਹਰਿਆਣੇ ਤੋਂ ਜੀ।
ਅੱਛਾ, ਤੁਹਾਡੀ ਵੀ ਟਰਾਲੀ ਲਗਾਈ ਹੋਈ ਹੈ ਇੱਥੇ?
ਹਾਂ, ਇਹ ਟਰਾਲੀ ਪੂਰਨ ਮਾਜਰੇ ਦੀ ਹੈ ਜੀ।
ਠੀਕ ਹੈ, ਤਾਂ ਕਿਸ ਤਰ੍ਹਾਂ ਤੁਸੀਂ ਇੱਥੇ ਪਹਿਰਾ ਦੇ ਰਹੇ ਹੋ, ਕਿਸ ਤਰ੍ਹਾਂ ਤੁਹਾਡਾ ਜਿਹੜਾ ਸਾਰਾ ਨਿਯਮ ਨੇ ਤੁਹਾਡੇ ਪਹਿਰੇ ਦੇ, ਕਿਸ ਤਰ੍ਹਾਂ ਠੀਕਰੀ ਪਹਿਰਾ ਲਾ ਕੇ ਕਿਨਾਰੇ ਦੀ ਜਿਹੜੀ ਰਾਖੀ ਕਰ ਰਹੇ ਹੋ ਤੁਸੀਂ?
ਹਾਂਜੀ ਹਾਂ। ਰਾਖੀ ਜੀ ਅਸੀਂ ਪਹਿਲੇ ਦਿਨ ਤੀਹ ਬੰਦੇ ਆਏ ਜੀ, ਅੱਜ ਤੋਂ ਪੰਜ ਦਿਨ ਪਹਿਲਾਂ ਤੀਹ ਬੰਦੇ, ਅਸੀਂ ਪੰਜ ਪੰਜ ਦੀ ਟੋਲੀ ਬਣਾਈ ਹੋਈ ਹੈ ਜੀ।
ਹੂੰ ਹੂੰ
ਹਰੇਕ ਇੱਕ ਕਿਲੋਮੀਟਰ ਤੇ ਪੰਜ ਬੰਦੇ ਬਿਠਾਏ ਹੋਏ ਨੇ ਜੀ ਅਸੀਂ, ਤੇ ਉਹ ਇੱਕ ਕਿਲੋਮੀਟਰ ਨੂੰ ਕਵਰ ਕਰਦੇ ਨੇ ਜੀ, ਤੇ ਇੱਧਰ ਤੋਂ ਇੱਧਰ, ਇੱਧਰ ਤੋਂ ਇੱਧਰ।
ਹੂੰ ਹੂੰ ਹੂੰ
ਬਾਕੀ ਦਿਨ 'ਚ ਇੱਥੇ ਦੋ ਢਾਈ ਤਿੰਨ ਸੌ ਬੰਦਾ, ਕੋਈ ਨੜੈਲ, ਮਾਮੂਪੁਰ, ਨ- ਆਪਣਾ ਕਾਸੇਪੁਰ, ਉਦੈਪੁਰ, ਇਹ ਆਉਂਦੇ ਨੇ ਜੀ ਵੀਹ ਪੱਚੀ ਕਿਲੋਮੀਟਰ ਹਰਿਆਣੇ ਚੋਂ ਜੀ।
ਹੂੰ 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 ਠੀਕ ਹੈ, ਤਾਂ ਤੁਸੀਂ ਹਰਿਆਣੇ ਤੋਂ ਪੰਜਾਬ ਦੇ ਵਿੱਚ ਆ ਕੇ ਇਸ ਲਈ ਰਾਖੀ ਕਰ ਰਹੇ ਹੋ ਤਾਂ ਜੋ ਜੇ ਘੱਗਰ ਟੁੱਟਦਾ ਤਾਂ ਤੁਹਾਡੀ ਫਸਲ ਦਾ ਨੁਕਸਾਨ ਹੁੰਦਾ, ਤੇ ਤੁਹਾਡਾ ਨੁਕਸਾਨ ਜ਼ਿਆਦਾ ਹੈ।
ਹਾਂਜੀ ਹਾਂ। ਸਾਡਾ ਨੁਕਸਾਨ ਜ਼ਿਆਦਾ ਹੈ ਜੀ। ਹਾਂ, ਸਾਡਾ ਨੁਕਸਾਨ ਜ਼ਿਆਦਾ।
ਹੂੰ
ਇਹ ਪਾਣੀ ਜੀ ਰਾਣੀਆਂ ਤੱਕ ਪਹੁੰਚਦਾ ਜੀ, ਫਤਿਹਾਬਾਦ ਹੋ ਕੇ ਰਾਣੀਆਂ ਤੱਕ ਜੀ।
ਹੂੰ ਅੱਛਾ, ਤਾਂ ਕਰਕੇ ਤੁਹਾਨੂੰ ਜਦੋਂ ਇੱਥੋਂ ਕਿਨਾਰਾ ਟੁੱਟ ਜਾਂਦਾ ਹੈਗਾ ਤਾਂ ਸਿਰਸੇ ਤੱਕ, ਰਾਣੀਆਂ ਤੱਕ ਇਸ ਦੀ ਮਾਰ ਜਿਹੜੀ ਦਿਖਦੀ ਹੈ।
ਹਾਂਜੀ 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 ਹਾਂ, ਹਾਂਜੀ ਹਾਂ, ਇਹਦੀ ਮਾਰ ਹੈ ਜੀ। ਹਾਂਜੀ ਹਾਂ।
ਹੂੰ ਤਾਂ ਫਿਰ ਹੁਣ ਰਾਤ ਨੂੰ ਕਿਸ ਤਰ੍ਹਾਂ, ਕਿਉਂਕਿ ਘਰਾਂ ਦੇ ਵਿੱਚ ਵੀ ਜਿਹੜਾ ਲੋੜ ਪੈਂਦੀ ਹੈਗੀ, ਘਰਾਂ 'ਚ ਕਿਵੇਂ ਫਿਰ ਰਖਵਾਲੀ ਦੇ ਲਈ ਲੋੜ ਪੈਂਦੀ ਹੋਊਗੀ ਬੰਦਿਆਂ ਦੀ, ਤਾਂ ਹੁਣ ਤੁਸੀਂ ਸਾਰੇ ਇੱਥੇ ਪਹੁੰਚੇ ਹੋਏ ਹੋਗੇ।
ਐ ਜੀ ਦੇਖੋ, ਰਲ ਮਿਲ ਕੇ ਕਰੀ ਜਾਂਦੇ ਨੇ ਜੀ, ਜਿਵੇਂ ਤੀਹ ਬੰਦੇ ਇੱਥੇ ਆ ਰਹੇ ਨੇ, ਪਿੰਡ 'ਚ ਸੌ ਡੇਢ ਸੌ ਘਰ ਹੁੰਦਾ ਜੀ, ਇਹ ਰਲ ਮਿਲ ਕੇ ਵੀ ਸਾਰੇ ਤਕਰੀਬਨ ਸਹਿਯੋਗ ਦੇ ਰਹੇ ਨੇ ਜੀ।
ਹੂੰ ਹੂੰ ਬਾਈ ਜੀ, ਲੋਕਲ ਲੋਕਾਂ ਦਾ ਇੱਥੋਂ ਤੁਹਾਨੂੰ ਸਪੋਰਟ ਮਿਲ ਰਹੀ ਹੈਗੀ?
ਸਾਨੂੰ ਪੂਰੀ ਸਪੋਰਟ ਮਿਲ ਰਹੀ ਹੈ ਜੀ ਲੋਕਲ ਲੋਕਾਂ ਦੀ।
ਹੂੰ ਸਾਹਿਬ ਵੱਲੋਂ ਬਹੁਤ ਸਪੋਰਟ ਹੈ।
ਸਾਡੇ ਨਾਲ ਸਰਪੰਚ ਸਾਹਿਬ ਖੜੇ ਨੇ ਜੀ, ਇਹਨਾਂ ਵੱਲੋਂ ਸਾਨੂੰ ਪੂਰੀ ਸਪੋਰਟ ਮਿਲ ਰਹੀ ਹੈ ਜੀ।
ਹੂੰ ਹੂੰ ਤਾਂ ਇੱਥੇ ਲੋਕਲ ਤੌਰ ਤੇ ਤੁਸੀਂ ਇਹਨਾਂ ਦਾ ਜਿਹੜਾ ਲੰਗਰ ਵਗੈਰਾ ਦਾ ਪ੍ਰਬੰਧ ਤੁਹਾਡੇ ਵੱਲੋਂ
ਹਾਂਜੀ ਹਾਂਜੀ ਹਾਂਜੀ
ਹਾਂਜੀ
ਕੀਤਾ ਜਾਂਦਾ ਹੈਗਾ?
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ, ਪੂਰਾ ਪੂਰਾ ਸਹਿਯੋਗ ਮਿਲ ਰਿਹਾ ਜੀ।
ਹੂੰ
ਪੂਰਾ ਸਹਿਯੋਗ ਪਿੰਡ ਵਾਸੀ ਵੀ ਕਰ ਰਹੇ ਨੇ ਜੀ ਅਤੇ ਪ੍ਰਸ਼ਾਸਨ ਵੀ ਕਰ ਰਿਹਾ ਅਤੇ ਮੇਰੇ ਇਲਾਕੇ ਦੇ ਇੱਕ ਕਾਲ 'ਤੇ ਮੈਂ ਇੱਕ ਪਾੜ ਪਿਆ ਸੀ, ਉਹਦੇ 'ਤੇ ਇੱਕ ਕਾਲ ਦਿੱਤੀ ਕਿ ਵੀ ਸਾਰੇ ਜਣੇ ਆ ਜਾਓ, ਤਾਂ ਸਾਰੇ ਜਣੇ ਪਹੁੰਚ ਗਏ।
ਹੂੰ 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 ਤਾਂ ਜਿਹੜਾ ਠੀਕਰੀ ਪਹਿਰਾ ਹੈਗਾ, ਇਹ ਇਸ ਲਈ ਦਿੱਤਾ ਜਾ ਰਿਹਾ ਕਿ ਜੇ ਕੋਈ ਹਾਲਾਤ ਇਸ ਤਰ੍ਹਾਂ ਦੇ ਬਣ ਜਾਣ ਤਾਂ ਮੌਕੇ ਦੀ ਮੌਕੇ ਉਸ ਨੂੰ ਬੰਦ ਕਰ ਦਿੱਤਾ ਜਾਵੇ।
ਕੋਈ ਖੱਡ ਨਾ, ਹਾਂ ਹਾਂ, ਮ ਮਸ਼ੀਨਰੀ ਦਾ ਪ੍ਰਬੰਧ ਹੈਗਾ ਸਾਡੇ ਲਵੇ।
ਅੱਛਾ, ਮਸ਼ੀਨਰੀ ਦਾ ਪ੍ਰਬੰਧ ਤੁਹਾਡੇ ਕੋਲ ਹੈਗਾ ਗਾ।
ਹਾਂ, ਬਸ ਰਾਖੀ ਰੱਖਣੀ ਹੈ, ਰਾਖੀ।
ਠੀਕ ਹੈ, ਕਿ ਇਹ ਨਾ ਹੋਵੇ ਵੀ ਰਾਤ ਬੀਤ ਜਾਵੇ ਤੇ ਸਵੇਰ ਨੂੰ ਉਹ ਪਾੜ ਜਿਹੜਾ ਚੌੜਾ ਹੋ ਜਾਵੇ ਤੇ।
ਹਾਂ, ਖੱਡ ਖੁੱਲ੍ਹ ਗਈ। ਹਾਂ, ਘੰਟਿਆਂ ਦੇ ਹਿਸਾਬ ਨਾਲ ਖੁੱਲ੍ਹ ਜਾਂਦਾ ਹੈ।
ਹਾਂ, ਠੀਕ ਹੈ, ਤਾਂ ਹੁਣ ਕਿੰਨੇ ਕੁ ਟਰੈਕਟਰ ਇੱਥੇ ਲਗਾਏ ਹੋਏ ਨੇ, ਪੋਕਲੇਨ ਮਸ਼ੀਨਾਂ ਤੁਸੀਂ ਜੇਸੀਬੀਆਂ ਲਗਾਈਆਂ ਹੋਈਆਂ ਨੇ?
ਹਾਂ, ਜੇਸੀਬੀਆਂ ਸਾਡੇ ਲਵੇ ਦੋ ਜੇਸੀਬੀਆਂ ਉਪਲਬਧ ਨੇ ਜੀ ਅਤੇ ਤਿੰਨ ਚਾਰ ਟਰੈਕਟਰ ਨੇ ਅਤੇ ਇੱਕ ਆਵਾਜ਼ 'ਤੇ ਹੀ ਸਾਰਾ ਪਿੰਡ ਟਰੈਕਟਰ ਕੱਢਣ ਨੂੰ ਤਿਆਰ ਹੈ ਜੀ, ਲੋੜ ਪੈ ਜੇ।
ਹੂੰ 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 ਠੀਕ ਹੈ, ਤਾਂ ਇਸ ਸਮੇਂ ਅਸੀਂ ਇਸ ਜਗ੍ਹਾ ਦੇ ਉੱਪਰ ਖੜੇ ਹਾਂ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਰਾਤ ਦਾ ਸਮਾਂ ਹੈਗਾ, ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਖੜੇ ਨੇ ਤੇ ਇੱਕ ਪਾਸੇ ਘੱਗਰ ਹੈ ਜਿਹੜਾ ਉਹ ਡਰਾ ਰਿਹਾ ਹੈਗਾ, ਕਿਉਂਕਿ ਲਗਾਤਾਰ ਜਦੋਂ ਇੱਥੇ ਪਾਣੀ ਛੱਲਾਂ ਮਾਰਦਾ ਆਉਂਦਾ ਹੈਗਾ ਤਾਂ ਕਿਸਾਨਾਂ ਨੂੰ ਡਰ ਬਣਿਆ ਹੋਇਆ ਹੈਗਾ, ਕਿਉਂਕਿ ਲਗਾਤਾਰ ਘੱਗਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ ਹੈਗਾ ਇੱਥੇ।
ਠੀਕ ਹੈ।
ਪਰ ਇਹਨਾਂ ਨੇ ਆਪਣੀ ਇਹ ਟਰਾਲੀ ਲਗਾ ਕੇ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਹੈਗਾ, ਰਹਿਣ ਦਾ ਪ੍ਰਬੰਧ, ਕਿਉਂਕਿ ਲਗਾਤਾਰ ਮੀਂਹ ਹੈ ਜਿਹੜਾ ਪੰਜਾਬ 'ਚ ਪੈ ਰਿਹਾ, ਤਾਂ ਜੇ ਜਦੋਂ ਮੀਂਹ ਆਉਂਦਾ ਹੈਗਾ ਤਾਂ ਇੱਥੇ ਸਾਰੇ ਜਿਹੜੇ ਪਹਿਰੇ ਵਾਲੇ ਨੇਗੇ ਉਹ ਇੱਥੇ ਇਕੱਠੇ ਹੋ ਜਾਂਦੇ ਨੇ, ਤਾਂ ਜੋ ਜਿਹੜਾ ਘੱਗਰ ਨੂੰ ਜਿਹੜਾ ਟੁੱਟਣ ਤੋਂ ਬਚਾਇਆ ਜਾ ਸਕੇ। ਤਾਂ ਕਿਤੇ ਨਾ ਕਿਤੇ ਠੀਕਰੀ ਪਹਿਰੇ ਨੇ ਜਿਹੜੇ ਉਹ ਲਗਾਤਾਰ ਘੱਗਰ ਤੇ ਦਿੱਤੇ ਜਾ ਰਹੇ ਨੇ, ਕਿਉਂਕਿ ਆਉਣ ਵਾਲੇ ਜਿਹੜੇ ਕੁਝ ਘੰਟੇ ਨੇ ਉਹ ਖਤਰੇ ਦੇ ਜਿਹੜੇ ਦਿਖਾਈ ਦੇ ਰਹੇ ਨੇਗੇ। Dainik Savera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।